ਪਹੁੰਚੇ ਹੋਏ ਆ ਰੋੜੀ ਤੇ ਤੁਸੀਂ ਮੇਰੇ ਪਿੱਛੇ ਦੁਕਾਨ ਦਾ ਨਾਮ ਪੜ੍ਹ ਸਕਦੇ ਹੋ, ਸ਼੍ਰੀ ਸ਼ਾਮ ਦੀ ਇਲੈਕਟ੍ਰੋਨਿਕ ਦੀ ਦੁਕਾਨ ਆ। ਤੇ ਬਾਈ ਹੋਰੀ ਇੱਥੇ ਦੱਸ ਰਿਹਾ ਕਿ ਆਫਰ ਬਹੁਤ ਵਧੀਆ ਵਧੀਆ ਲੱਗੇ ਹੋਏ ਆ। ਤੇ ਚਲੋ ਆਪਾਂ ਹੁਣ ਬਾਈ ਹੋਰਾਂ ਨਾਲ ਅੱਗੇ ਮਿਲ ਕੇ ਗੱਲ ਕਰਦੇ ਆ। ਆਜੋ ਆਪਾਂ ਦੇਖਦੇ ਆ ਕੀ ਕੀ ਆਫਰ ਲੱਗੇ ਹੋਏ ਆ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ?
ਬਹੁਤ ਵਧੀਆ, ਬਹੁਤ ਵਧੀਆ, ਠੀਕ ਹੈ ਜੀ।
ਹੋ ਠੀਕ ਹੋ ਜੀ? ਹੋ ਕੀ ਹਾਲ ਚਾਲ ਹੈ? ਠੀਕ ਹੋ ਜੀ?
ਬਹੁਤ ਵਧੀਆ।
ਹੋ ਬਾਈ ਵਧੀਆ। ਬਾਈ ਜੀ ਆਫਰ ਆਪਣੇ ਕੋਲ ਕੀ ਕੀ ਲੱਗੇ ਹੋਏ ਆ? ਆਪਣੀ ਦੁਕਾਨ ਤੇ ਕੀ ਕੀ ਕੁਝ ਆਪਾਂ ਦੇਖਣਾ ਚਾਹੁੰਦੇ ਆ ਬਾਈ ਜੀ?
ਆ ਜਾਓ ਬਾਈ ਜੀ।
ਆਜੋ।
ਜਿਵੇਂ ਕੂਲਰ ਹੈ ਜੀ, ਇਹ ਸਾਰਾ ਫੈਸਿਲਿਟੀ ਹੈ, ਆਟੋ ਸਵਿੰਗ ਹੈ ਜੀ ਇਹ।
ਹਾਂਜੀ, ਆਟੋ ਸਪਿੰਗ ਹੈ, ਠੀਕ ਹੈ ਜੀ।
ਹਾਂਜੀ, ਮੰਨ ਲਓ ਇਸ ਤਰੀਕੇ ਦਾ ਮਾਡਲ ਦਾ ਕੂਲਰ ਤੁਹਾਨੂੰ ਕਿਤੇ ਨਹੀਂ ਮਿਲਣਾ ਰੋੜੀ ਦੇ ਵਿੱਚ।
ਕਿਤੇ ਨਹੀਂ ਮਿਲਣਾ ਰੋੜੀ ਦੇ ਵਿੱਚ, ਆਪਾਂ ਨੂੰ ਕਿਤੇ ਨਹੀਂ ਮਿਲਣਾ।
ਹਾਂਜੀ, ਅਵੇਲੇਬਲ।
ਇਹਦਾ ਬਾਈ ਜੀ ਤੁਸੀਂ ਡਿਜ਼ਾਈਨ ਦੇਖ ਸਕਦੇ ਹੋ, ਡਿਜ਼ਾਈਨ ਕਿੰਨਾ ਘੈਂਟ ਹੈ। ਤੇ ਮੰਨ ਕੇ ਚਲੋ ਬਹੁਤ ਸੋਹਣਾ ਕੂਲਰ ਲੱਗ ਰਿਹਾ, ਨਾ ਤਾਂ ਇਹਨੂੰ ਕੋਈ ਜਰ ਦੀ ਟੈਨਸ਼ਨ ਹੈ ਵੀ ਇਹ ਤੇ ਜਰ ਲੱਗੂ, ਕੁਛ ਨਹੀਂ ਲੱਗਦਾ ਜੀ। ਇਹਨੂੰ ਤੁਸੀਂ ਆ ਰੱਖ ਸਕਦੇ ਹੋ ਘਰੇ। ਤੇ ਅੱਗੇ ਬਾਈ ਜੀ ਹੋਰ?
ਇਹ ਜੀ ਇਸ ਤੋਂ ਹੀ ਛੋਟਾ ਮਾਡਲ ਹੈ ਜੀ, ਇਹ ਵੀ ਆਟੋ ਸਵਿੰਗ ਹੈ ਜੀ, ਇਹਦੇ ਵੀ ਫੀਚਰ ਇਸੇ ਤਰ੍ਹਾਂ ਹੀ ਹੈ ਜੀ।
ਠੀਕ ਹੈ ਜੀ। ਇਹ ਵੀ ਬਾਈ ਆਟੋ ਸਪਿੰਗ ਆ, ਪੂਰੀ ਰੋੜੀ ਦੇ ਵਿੱਚ ਨਹੀਂ ਮਿਲਣਾ ਬਾਈ ਤੁਹਾਨੂੰ ਇਹ, ਠੀਕ ਹੈ।
ਹਾਂ, ਕਿਸੇ
ਬਾਈ ਹੋਰਾਂ ਦੀ ਦੁਕਾਨ ਦੇ ਉੱਤੇ ਮਿਲੂ ਤੁਹਾਨੂੰ ਇਹ ਕੂਲਰ ਕੱਲਾ। ਤੇ ਚਲੋ ਬਾਈ ਜੀ ਅੱਗੇ ਆ ਪਈਆਂ ਜੀ ਆਪਣੀਆਂ।
ਹਾਂ ਮਸ਼ੀਨ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹ ਮਸ਼ੀਨ ਕਿੰਨੇ ਦੀ ਹੈ ਜੀ ਆਪਣੀ ਇਹ?
ਰੇਟ ਤੁਹਾਨੂੰ ਬਾਅਦ ਚ ਦੱਸਾਂਗੇ ਜੀ। ਐਂ ਕਰੋ, ਪੁਰਾਣੀ ਮਸ਼ੀਨ ਲੈ ਕੇ ਆਇਓ ਤੇ ਨਵੀਂ ਲੈ ਜਾਇਓ ਜੀ, ਨਵੀਂ ਲੈ ਜਾਇਓ ਜੀ।
ਹਾਂਜੀ, ਠੀਕ ਹੈ, ਨਵੀਂ ਲੈ ਜਾਓ ਜੀ। ਠੀਕ ਹੈ ਜੀ। ਤੇ ਬਾਈ ਜੀ ਇਹਨਾਂ ਦੇ ਕਿੰਨੇ ਕਿਲੋ ਕਿਲੋ ਤੱਕ ਮਿਲ ਜਾਣਗੇ ਆਪਾਂ ਨੂੰ ਇਹਨਾਂ ਦੀਆਂ?
ਇਹ 7 ਤੋਂ ਲੈ ਕੇ ਜੀ ਤੁਹਾਨੂੰ 10 ਕਿਲੋ ਤੱਕ ਮਿਲ ਜਾਣਗੇ ਜੀ।
10 ਕਿਲੋ ਤੱਕ।
ਹਾਂਜੀ,
ਠੀਕ ਹੈ ਬਾਈ ਜੀ। ਤੇ ਬਾਈ ਜੀ ਹੋਰਾਂ ਕੋਲ ਤੁਸੀਂ ਇੱਧਰ ਦੇਖ ਸਕਦੇ ਹੋ, ਬਾਈ ਜੀ ਹੋਰਾਂ ਕੋਲ ਵਿਆਹ ਦਾ ਸਮਾਨ ਵੀ ਸਾਰਾ ਹੈਗਾ। ਤੁਸੀਂ ਦੇਖ ਸਕਦੇ ਹੋ ਵਿਆਹ ਦਾ ਸਮਾਨ ਵੀ ਆਪਾਂ ਇੱਥੋਂ ਬੈੱਡ ਤੋਂ ਲੈ ਕੇ, ਤੇ ਬਾਈ ਜੀ ਆਪਣੇ ਕੋਲ ਗੱਦੇ ਵੀ ਹੁੰਦੇ ਆ।
ਗੱਦੇ ਮਿਲ ਜਾਣਗੇ, ਬੈੱਡ ਵੀ ਮਿਲ ਜਾਣਗੇ, ਗੱਦੇ ਵੀ, ਜੋ ਚੀਜ਼ ਮਰਜ਼ੀ ਚਾਹੀਦੀ ਹੈ ਜੀ ਵਿਆਹ ਲਈ।
ਠੀਕ ਹੈ ਬਾਈ ਜੀ, ਠੀਕ ਹੈ ਜੀ। ਜਿਹੜੀ ਚੀਜ਼ ਮਰਜ਼ੀ ਲੈ ਸਕਦੇ ਆ ਆਪਾਂ ਇੱਥੋਂ, ਦੇਖ ਸਕਦੇ ਹੋ।
ਹਾਂਜੀ, ਪੂਰੀ ਬੈਸਟ ਤੋਂ ਬੈਸਟ ਕੁਆਲਿਟੀ ਜੀ।
ਠੀਕ ਹੈ, ਸੋਫੇ ਦੇਖ ਸਕਦੇ ਹੋ। ਠੀਕ ਹੈ, ਬੈਸਟ ਤੋਂ ਬੈਸਟ।
ਹਾਂਜੀ, ਜੇ ਬਣਵਾਉਣਾ ਵੀ ਚਾਹੁੰਦੇ ਹੋ ਵੀ ਤੁਸੀਂ ਸਾਨੂੰ ਫੋਟੋ ਭੇਜ ਦਿਓ ਵੀ ਇਸ ਤਰੀਕੇ ਦਾ ਬਣਾਉਣਾ ਹੈ, ਤੇ ਤੁਹਾਨੂੰ ਬਣਵਾ ਕੇ ਵੀ ਦੇ ਦਾਂਗੇ।
ਠੀਕ ਹੈ ਬਾਈ ਜੀ। ਬਣਵਾਉਣਾ, ਠੀਕ ਹੈ ਜੀ, ਠੀਕ ਹੈ ਜੀ, ਬਣਵਾ ਕੇ ਵੀ ਦੇ ਦੋਗੇ।
ਹਾਂਜੀ, ਠੀਕ ਹੈ ਜੀ।
ਠੀਕ ਹੈ ਬਾਈ ਜੀ। ਤੇ ਅਲਮਾਰੀਆਂ ਬਾਈ ਜੀ ਆਪਣੇ ਕੋਲੇ?
ਨਮਾਰੀਆਂ ਜੀ ਆਪਾਂ ਨੂੰ ਜਿਹੇ ਜਿਹੀਆਂ ਮਰਜ਼ੀ ਬਣਵਾ ਲਓ ਜੀ, ਉਹ ਵੀ ਬਣਵਾ ਦਾਂਗੇ ਮੌਕੇ ਤੇ।
ਠੀਕ ਹੈ, ਉਹ ਵੀ ਆਪਾਂ ਬਣਵਾ ਦਿੰਦੇ ਹਾਂ ਜੀ। ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ।
ਜਿਵੇਂ ਤੁਸੀਂ ਅੱਜ ਸਾਨੂੰ ਫੋਟੋ ਭੇਜ ਦਿਓ, ਸਾਨੂੰ 10 ਦਿਨਾਂ 5 ਦਿਨਾਂ ਵਿੱਚ।
ਲੈ ਜੀ ਮਰਜ਼ੀ ਫੋਟੋ।
ਹਾਂਜੀ, ਉਸ ਤਰੀਕੇ।
ਠੀਕ ਹੈ ਬਾਈ ਜੀ, ਕੈਮਰੇ ਨਾਲ ਮਾੜਾ ਦਿਖਾਇਓ ਇੱਧਰ, ਤੁਸੀਂ ਦੇਖ ਸਕਦੇ ਹੋ ਅਲਮਾਰੀਆਂ।
बड़ा सामान सब अपने पास अवेलेबल है।
ਆਹ ਅਲਮਾਰੀ ਦਾ ਬਾਈ।
ਹਾਂਜੀ, ਇਹ ਅਲਮਾਰੀ ਵੀ
ਠੀਕ ਹੈ ਬਾਈ ਜੀ। ਤੇ ਆਪਾਂ ਬਾਈ ਜੀ ਏਸੀ ਲੈਣੀ ਹੋਵੇ ਜੀ, ਆਪਾਂ ਏਸੀ ਲੈਣਾ ਹੋਵੇ, ਏਸੀ ਵੀ ਹੈਗੀ?
ਪੂਰੀ ਬੈਸਟ ਕੁਆਲਿਟੀ। ਏਸੀ ਲੈਣੇ ਏਸੀ ਮਿਲ ਜਾਣਗੇ ਜੀ, ਸਸਤੇ ਤੋਂ ਸਸਤੇ ਰੇਟ ਜੀ, ਸਸਤੇ ਤੇ ਰੇਟ ਤੇ।
ਏਸੀ ਵੀ ਹੈ ਜੀ, ਸਸਤੇ ਰੇਟ ਦੇ ਵਿੱਚ। ਤੇ ਆਪਣੇ ਕੋਲ ਕਿਹੜੀ ਕਿਹੜੀ ਕੰਪਨੀ ਦਾ ਬਾਈ ਜੀ ਏਸੀ ਮਿਲਦਾ?
ਲੋਇਡ ਦਾ ਮਿਲ ਜੂਗਾ ਜੀ, ਕੈਰੀਅਰ ਦਾ ਮਿਲ ਜੂਗਾ ਜੀ।
ਲੋਇਡ ਦਾ, ਕੈਰੀਅਸ ਦਾ।
ਹਾਂਜੀ, ਪੂਰੇ ਟੌਪ ਦੀ ਕੰਪਨੀ ਹੈ, ਤੁਹਾਨੂੰ ਪਤਾ ਹੀ ਹੈ ਬਾਕੀ ਸਿਰੇ।
ਠੀਕ ਹੈ ਬਾਈ ਜੀ। ਕਿ ਵੀ ਹੁਣ ਅਸੀਂ ਬੈੱਡ ਵੀ ਖਰੀਦ ਲਏ, ਅਲਮਾਰੀ ਵੀ ਖਰੀਦ ਲਈ, ਏਸੀ ਵੀ ਖਰੀਦ ਲਿਆ, ਹੁਣ ਇਹ ਪੱਖਿਆਂ ਵਾਸਤੇ ਕਿੱਥੇ ਜਾਈਏ?
ਹਾਂਜੀ, ਠੀਕ ਹੈ। ਪੱਖਿਆਂ ਖਾਤਰ
ਪੱਖੇ ਹੋ ਗਏ, ਹੈਂਡੀ ਹੋ ਗਈ, ਛੋਟਾ ਘਰ ਦਾ ਸਮਾਨ ਤਾਂ ਚਾਹੀਦੀ ਹੈ ਬਾਈ ਜੀ।
ਬਾਈ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਇੱਥੇ ਛੋਟੀ ਤੋਂ ਛੋਟੀ ਲੈ ਕੇ ਤੁਹਾਨੂੰ ਚੀਜ਼ ਆਈਟਮ।
ਠੀਕ ਹੈ ਬਾਈ ਜੀ, ਛੋਟੀ ਤੋਂ ਛੋਟੀ ਚੀਜ਼ ਹੈ।
ਹਾਂਜੀ, ਤੇ ਵੱਡੀ ਤੋਂ ਵੱਡੀ, ਹਾਂ, ਪੱਖਾ, ਕੂਲਰ, ਮਧਾਣੀ, ਕੁਛ ਮਰਜ਼ੀ ਲੈਣਾ ਤੁਹਾਨੂੰ ਇੱਥੇ ਸ਼ਾਪ ਤੇ ਮਿਲੂਗਾ ਜੀ।
ਹਾਂਜੀ, ਵੱਡੀ ਤੋਂ ਵੱਡੀ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ।
ਠੀਕ ਹੈ।
ਤੇ ਆਹ ਬਾਈ ਜੀ ਦੇਖ ਸਕਦੇ ਹੋ ਪਿੱਛੇ ਲੱਗੀਆਂ ਹੋਈਆਂ ਚੀਜ਼ਾਂ ਨੇ ਆਪਣੇ ਕੋਲੇ।
ਹਾਂਜੀ,
ਬਾਈ ਬਲਬ ਤੋਂ ਲੈ ਕੇ ਹੋਲਡਰਾਂ ਤੋਂ ਲੈ ਕੇ ਬਾਈ ਦੀ ਸ਼ਾਪ ਦੇ ਉੱਤੇ ਹਰੇਕ ਚੀਜ਼ ਹੈ, ਕੋਈ ਬੰਦਾ ਨਿਰਾਸ਼ ਨਹੀਂ ਹੋਊਗਾ। ਤੁਹਾਨੂੰ ਤਾਰਾਂ ਵੀ ਮਿਲ ਜਾਣਗੀਆਂ, ਇੱਥੋਂ ਲੈ ਕੇ ਜਾਣੀਆਂ ਨੇ ਤੇ ਤੁਹਾਨੂੰ ਇਹੋ ਜਿਹੀ ਚੀਜ਼ ਕੋਈ ਨਹੀਂ ਹੈਗੀ ਵੀ ਜਿਹੜੀ ਤੁਸੀਂ ਇੱਥੋਂ ਨਾ ਲੈ ਸਕੋ ਤੇ ਵਧੀਆ ਆਫਰ ਦੇ ਉੱਤੇ ਬਾਈ ਕੋਲੋਂ ਲੈ ਕੇ ਜਾਣੀਆਂ ਨੇ। ਠੀਕ ਹੈ।
ਜ਼ਰੂਰ ਜੀ। ਬਾਕੀ ਤੁਹਾਡੇ
ਹੁਣ ਆਪਾਂ ਸਾਰਾ ਸਮਾਨ ਤਾਂ ਲੈ ਲਿਆ ਤੇ ਫਿਰ ਆਪਾਂ ਵਿਆਹ ਵਾਸਤੇ ਆਪਾਂ ਨੂੰ LED ਦੀ ਵੀ ਲੋੜ ਆ ਬਾਈ ਜੀ?
LED ਵੀ ਉਪਲਬਧ ਹੈ ਜੀ ਆਪਣੇ ਕੋਲੇ।
LED ਮਿਲ ਜੂ? ਠੀਕ ਹੈ ਬਾਈ ਜੀ।
ਹਾਂਜੀ, ਇਹ ਮਿਲ ਜੂ ਜੀ ਤੁਹਾਨੂੰ 32 ਤੋਂ ਲੈ ਕੇ 42 ਇੰਚ ਤੱਕ ਜੀ।
ਕਿੰਨੇ ਇੰਚੀ ਤੱਕ ਮਿਲ ਜੂ ਬਾਈ ਜੀ ਆਪਣੇ ਕੋਲ LED? ਠੀਕ ਹੈ, 32 ਤੋਂ ਲੈ ਕੇ।
ਹਾਂਜੀ,
ਬਾਈ ਜੀ ਨਾਰਮਲ ਮਿਲੂ ਕਿ ਐਂਡਰੋਇਡ?
ਐਂਡਰੋਇਡ ਜੀ, ਫੁੱਲ ਐਂਡਰੋਇਡ ਜੀ, ਟੱਚ ਜਮਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਤੇ ਗਾਰੰਟੀ ਬਾਈ ਜੀ ਇਹਨਾਂ ਦੀ?
ਗਾਰੰਟੀ ਨੇ 2-2 ਸਾਲ ਜੀ।
2-2 ਸਾਲ ਜੀ।
ਹਾਂਜੀ, ਤੁਹਾਡੇ ਕਹਿਣ ਤੇ 3 ਸਾਲ ਕਰ ਦਿੰਦੇ ਆ ਜੀ।
ਠੀਕ ਹੈ ਬਾਈ ਜੀ। ਸਾਡੇ ਕਹਿੰਦੇ ਜੀ ਧੰਨਵਾਦ ਬਾਈ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਹਾਂਜੀ
ਤੇ ਇੱਕ ਬਾਈ ਜੀ ਅਸੀਂ ਆਫਰ ਦੇ ਬਾਰੇ ਸੁਣ ਰਹੇ ਸੀ ਕਿ ਤੁਹਾਡੇ ਇੱਥੇ ਇੱਕ ਆਫਰ ਲੱਗਿਆ, ਕਹਿੰਦੇ ਸਿਆਲ ਆ ਰਿਹਾ ਅੱਗੇ, ਤੇ ਕੋਈ ਆਫਰ ਲੱਗੇ ਸਿਆਲ ਵਾਸਤੇ ਆਪਣੇ ਕੋਲੇ ਕੀ ਚੀਜ਼ ਹੈ ਜੀ?
ਹਾਂਜੀ, ਆਫਰ ਜੀ ਮੰਨ ਕੇ ਚੱਲੋ ਜੀ ਆਪਣਾ ਕੋਈ ਵੀ ਚੀਜ਼ ਹੈ ਜੀ 10 ਕਿਲੋਮੀਟਰ ਦੇ ਏਰੀਏ 'ਚ ਫ੍ਰੀ ਹੈ ਜੀ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, 10 ਕਿਲੋਮੀਟਰ ਦੇ।
ਤੁਸੀਂ ਆਏ ਹੋ, ਤੁਹਾਡੇ ਕਰਕੇ ਸਪੈਸ਼ਲ ਡਿਲੀਵਰੀ ਫ੍ਰੀ ਕਰੀ ਹੈ ਜੀ।
ਠੀਕ ਹੈ ਜੀ, ਸਾਡੇ ਕਰਕੇ ਜਿਹੜਾ ਵੀ ਸਾਡੀ ਬਾਈ ਵੀਡੀਓ ਦੇਖ ਕੇ ਆਊਗਾ, ਬਾਈ ਜੀ ਨੇ ਸਪੈਸ਼ਲ ਆਫਰ ਲਾਇਆ ਵੀ 10 ਕਿਲੋਮੀਟਰ ਦੇ ਵਿੱਚ ਡਿਲੀਵਰੀ ਫ੍ਰੀ ਹੈ ਜੀ।
ਹਾਂਜੀ ਹਾਂਜੀ, ਜਿਹੜਾ ਤੁਹਾਡਾ ਚੈਨਲ ਸਬਸਕ੍ਰਾਈਬ ਕਰਕੇ ਆਊਗਾ ਸਾਡੇ ਕੋਲ ਜੀ, ਸਾਨੂੰ ਤੁਹਾਡੀ ਵੀਡੀਓ ਦਿਖਾਊਗਾ ਵੀ ਆਹ ਦੇਖ ਕੇ ਆਏ ਜੀ, ਉਹਨਾਂ ਖਾਤਰ ਸਪੈਸ਼ਲ ਆਫਰ ਹੈ ਜੀ।
ਠੀਕ ਹੈ ਬਾਈ ਜੀ, ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਸਪੈਸ਼ਲ ਆਫਰ ਹੈ।
ਹਾਂਜੀ
ਤੇ ਬਾਈ ਆਪਣਾ ਸਿਆਲ ਵਾਸਤੇ ਦੱਸੋ ਜੀ ਕੀ ਆਫਰ ਹੈ? ਵੀਡੀਓ ਵਾਸਤੇ ਤੁਸੀਂ ਸਾਡੇ ਵਾਸਤੇ ਲਾਤਾ, ਸਿਆਲ ਵਾਸਤੇ ਕੀ ਕਰੀਏ ਹੁਣ?
ਹਾਂਜੀ,
ਕੂਲਰ ਤਾਂ ਸਿਆਲ 'ਚ ਚੱਲਣੇ ਨਹੀਂ।
ਨਹੀਂ ਚੱਲਣੇ ਜੀ।
ਹਾਂਜੀ ਬਾਈ ਜੀ, ਮੰਨ ਕੇ ਚਲੋ ਆਪਾਂ ਕੂਲਰ ਵੀ ਲੈ ਲਿਆ, ਹੁਣ ਤਾਂ ਗਰਮੀਆਂ ਦਾ ਟਾਈਮ ਵੀ ਜਾ ਰਿਹਾ ਹੈਗਾ, ਤੇ ਆਪਣੇ ਸਿਆਲ ਵਾਸਤੇ ਦੱਸੋ ਬਾਈ ਤੁਹਾਡੇ ਕੋਲੇ ਕੀ ਉਹ ਹੈ ਜੀ?
ਹਾਂਜੀ, ਜਾ ਰਹੇ ਜੀ। ਸਿਆਲ ਖਾਤਰ ਤੁਹਾਡੇ ਲਈ ਲਾਇਆ ਜੀ ਆਪਾਂ ਗੀਜ਼ਰ ਦੇ ਆਫਰ ਜੀ, 3200 ਦਾ ਗੀਜ਼ਰ ਜੀ, ਡਿਲੀਵਰੀ ਫ੍ਰੀ ਹੈ ਜੀ ਇਹਦੀ ਵੀ 10 ਕਿਲੋਮੀਟਰ ਤੱਕ ਜੀ।
ਹਾਂਜੀ, ਗੀਜ਼ਰ ਬਾਈ ਜੀ 3200 ਡਿਲੀਵਰੀ ਫ੍ਰੀ। ਠੀਕ ਹੈ ਜੀ, ਉਹ ਤਾਂ ਲਾਤਾ ਹੀ, ਪਰ 3200 ਦਾ ਮੈਨੂੰ ਲੱਗ ਰਿਹਾ ਜ਼ਿਆਦਾ ਮਹਿੰਗਾ ਨਹੀਂ ਚਾਹੀਦਾ।
ਹਾਂਜੀ,
ਸਾਡੇ ਵਾਸਤੇ ਆਫਰ ਕਰ ਸਕਦੇ ਹੋ? 3000 ਦਾ ਕਰ ਸਕਦੇ ਹੋ ਸਾਡੇ ਵਾਸਤੇ?
3000 ਕਰਤਾ ਜੀ।
ਠੀਕ ਹੈ, ਕਰਤਾ ਜੀ।
ਜਿਹੜਾ ਤੁਹਾਡਾ ਚੈਨਲ ਤੁਹਾਨੂੰ ਦਿਖਾ ਕੇ ਵੀਡੀਓ ਵੀ ਅਸੀਂ ਪਾਈ ਹੋਈ ਦੇਖੀ ਹੈ, ਸਬਸਕ੍ਰਾਈਬ ਕਰਕੇ ਆਊ, ਉਹਨੂੰ 3000 ਦਾ ਜੀ।
ਠੀਕ ਹੈ ਬਾਈ ਜੀ, ਠੀਕ ਹੈ ਜੀ, ਠੀਕ ਹੈ ਬਾਈ ਜੀ। ਬਾਈ ਜੀ ਗੀਜ਼ਰ ਤੁਸੀਂ ਦੇਖ ਸਕਦੇ ਹੋ, ਕੰਪਨੀ ਦੇਖ ਸਕਦੇ ਹੋ, ਬਾਈ ਹੋਰਾਂ ਨੇ ਸਾਡੇ ਕਰਕੇ ਸਪੈਸ਼ਲ ਜਿਹੜਾ ਗੀਜ਼ਰ ਹੈ ਜੀ ਉਹ ਕਰਤਾ 3000 ਦਾ ਗੀਜ਼ਰ ਕਰਤਾ ਬਾਈ ਜੀ। ਇੱਕ ਵਾਰੀ ਬਾਈ ਜੀ ਬਾਈ ਦੀ ਸ਼ਾਪ ਤੇ ਜ਼ਰੂਰ ਆਇਓ, ਸਾਡੀ ਵੀਡੀਓ ਬੇਨਤੀ ਹੈ ਤੁਹਾਨੂੰ, ਇੱਕ ਵਾਰ ਰੋੜੀ ਜ਼ਰੂਰ ਆਇਓ।
ਜ਼ਰੂਰ ਵਿਜ਼ਿਟ ਕਰਿਓ ਜੀ।
ਠੀਕ ਹੈ ਜੀ। ਇੱਕ ਵਾਰ ਬਾਈ ਜੀ ਦੁਕਾਨ ਦੱਸਿਓ ਬਾਈ ਜੀ ਆਪਣੀ ਹੈ ਕਿੱਥੇ, ਕਿਹੜੀ ਰੋਡ ਤੇ ਪੈਂਦੀ ਹੈ ਜੀ?
ਦੁਕਾਨ ਹੈ ਜੀ ਆਪਣੀ, ਦੁਕਾਨ ਹੈ ਵੀਰੇ ਨੀਅਰ ਬੱਸ ਸਟੈਂਡ ਰੋੜੀ, ਠੀਕ ਹੈ ਜੀ, ਸਿਰਸਾ ਹਰਿਆਣਾ।
ਠੀਕ ਹੈ ਜੀ, ਠੀਕ ਹੈ ਜੀ,
ਜ਼ਰੂਰ ਇੱਕ ਵਾਰੀ ਪਹੁੰਚ ਕੇ ਵਿਜ਼ਿਟ ਕਰਨਾ ਜੀ, ਤੁਹਾਨੂੰ ਇਸ ਤੋਂ ਵਧੀਆ ਵਧੀਆ ਆਫਰ ਹੋਰ ਵੀ ਦਿੱਤੇ ਜਾਣਗੇ ਜੀ।
ਠੀਕ ਹੈ ਜੀ, ਠੀਕ ਹੈ ਬਾਈ ਜੀ।
ਠੀਕ ਹੈ ਜੀ,
ਬਾਈ ਜੀ ਜ਼ਰੂਰ ਆਇਓ। ਚਲੋ ਬਾਈ ਜੀ, ਬਹੁਤ ਵਧੀਆ ਲੱਗਿਆ ਸੁਣਨਾ, ਧੰਨਵਾਦ ਬਾਈ ਜੀ।
ਬਹੁਤ ਬਹੁਤ ਧੰਨਵਾਦ।
ਕੱਟੀ।